ਮੈਂ ਕੰਮ ਕਰਦਾ ਹੁੰਦਾ ਸੀਗਾ ਜੋੜੀ ਪੱਲੇ ਦਾ ਜੀ। ਜੋੜੀ ਪੱਲੇ ਦਾ ਕੰਮ ਕਰਦਾ, ਇੱਕ ਮੇਰਾ ਮਿੱਤਰ ਸੀ, ਇਕੱਠੇ ਨੇ ਕੰਮ ਕਰਿਆ ਜੀ ਪਹਿਲ ਦੋਹਾਂ ਨੇ ਰਾਜਪੁਰੇ। ਉਹ ਉਰੇ ਮੇਰੇ ਲਵੇ ਆ ਗਿਆ, ਮਹਾ ਯਾਰ ਕਿਸ ਤਰ੍ਹਾਂ ਕੰਮ ਨਹੀਂ ਚੱਲ ਰਿਹਾ, ਜੋੜੀਆਂ ਦਾ ਵੀ ਘਟ ਗਿਆ ਕੰਮ, ਵੀ ਕੀ ਕਰੀਏ। ਉਹ ਕਹਿੰਦਾ ਵੀ ਕਰਨਾ ਕੀ ਆ, ਕਹਿੰਦਾ ਵੀ ਤੂੰ ਐਂ ਕਰ ਵੀ ਇੱਕ ਖੁੱਡਾ ਬਣਾ ਕੇ ਦੇਖ ਉਰੇ ਪਿੰਜਰਾ ਜਾਨਵਰਾਂ ਲਈ। ਮਹਾ ਟੀਚਰਾਂ ਕਰਦਾ, ਕਹਿੰਦਾ ਨਹੀਂ ਟੀਚਰ ਨਹੀਂ, ਤੂੰ ਬਣਾ ਕੇ ਦੇਖ ਲਾ। ਮੈਂ ਬਣਾਏ ਜੋ ਇੱਕ ਕਹਿ ਗਿਆ, ਮੈਂ ਪੰਜ ਬਣਾ ਲਏ ਵੀਰ ਜੀ। ਜਾਂ ਮੈਂ ਪੰਜ ਬਣਾਏ ਤਾਂ ਮੈਂ ਰੱਖੇ, ਰੰਗ ਰੁੰਗ ਲਾ ਕੇ, ਸ਼ਿੰਗਾਰ ਲਾ ਕੇ ਉਹਦਾ ਪੂਰਾ ਵਧੀਆ ਮੈਂ ਤਿਆਰ ਕਰਕੇ ਰੱਖਤੇ ਜੀ। ਉਹ ਅੱਧੇ ਕੁ ਘੰਟੇ ਮਗਰੋਂ ਗਾਹਕ ਆ ਗਿਆ ਜੀ। ਮੈਨੂੰ ਬੜੀ ਖੁਸ਼ੀ ਹੋਈ ਜਦ ਉਹਨੇ ਆ ਕੇ ਦੇਖਿਆ, ਕਹਿੰਦਾ ਯਾਰ ਬਹੁਤ ਵਧੀਆ ਵੀਰੇ ਚੀਜ਼ ਬਣਾਈ ਵੇ ਤੇਰੀ। ਕਹਿੰਦਾ ਅਸੀਂ ਭਾਰਸੋਂ ਤੋਂ ਆਏ ਆ, ਵੀ ਸਾਨੂੰ ਭਾਰਸੋਂ ਤੱਕ ਕੋਈ ਵੀ ਦੁਕਾਨ ਨਹੀਂ ਇਹੋ ਜਿਹੀ ਦੇਖੀ ਵੀ ਜਿਹੜੀ ਕੋਈ ਸਾਨੂੰ ਦੁਨੀਆ ਤੋਂ ਲਹਿਦੀ ਚੀਜ਼ ਲੱਭ ਜਾਵੇ ਵੀ ਕਿਸੇ ਦਾ ਭਲਾ ਕਰਨ ਲਈ। ਮੈਂ ਕਿਹਾ ਠੀਕ ਆ ਵੀਰ ਜੀ। ਕਹਿੰਦਾ ਵੀ ਇਹ ਪੀਸ ਕਿੰਨੇ ਦਾ ਇੱਕ? ਮੈਂ ਕਿਹਾ ਜੀ ਇਹ ਢਾਈ ਸੌ ਰੁਪਏ ਦਾ ਜੀ। ਕਹਿੰਦਾ ਵੀ ਲੈਸ ਆ? ਮੈਂ ਕਿਹਾ ਲੈਸ ਚਲੋ ਦਸ ਵੀਹ ਰੁਪਏ ਘੱਟ ਹੋ ਜਾਣਗੇ ਜੀ। ਕਹਿੰਦਾ ਵੀ ਨਹੀਂ, ਤੇਰੇ ਦਸ ਵੀਹ, ਤੇਰੇ ਤੇਰਾ ਚਿਹਰਾ ਦੇਖ ਲਿਆ ਵੀ ਪੂਰੇ ਢਾਈ ਸੌ ਦਵਾਂਗੇ ਤੈਨੂੰ। ਮੈਂ ਕਿਹਾ ਠੀਕ ਹੈ ਜੀ, ਚਲੋ ਪੂਰੇ ਢਾਈ ਸੌ ਦੇ ਦਿਓ ਜੀ। ਉਹ ਪੰਜ ਲੈ ਗਏ ਜੀ। ਉਸ ਤੋਂ ਬਾਅਦ ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਘਰਦਿਆਂ ਨੂੰ ਕਿਹਾ ਵੀ ਹੁਣ ਤਾਂ ਆਪਾਂ ਫੱਟੇ ਚੱਕ ਦਾਂਗੇ। ਮੈਂ ਆਪਣੇ ਪੰਜ ਵੇਚ ਕੇ ਮੈਂ ਜੀ ਇਕੱਠੇ ਫੇਰ ਵੀਹ ਪਾ ਲਏ ਜੀ। ਇਹ ਮੈਨੂੰ ਕਹਿਣ ਵੀ ਤੂੰ ਨਹੀਂ ਹਜੇ ਤੇਰਾ ਨਵਾਂ ਕੰਮ ਵੀ ਡਰਿਆ ਡਰ ਕੇ ਚਲਾ, ਮੈਂ ਕਿਹਾ ਕੁਛ ਨਹੀਂ ਹੁੰਦਾ। ਫਿਰ ਵੀਹ ਪਾਏ ਵੀਰ ਜੀ, ਫਿਰ ਹੌਲੀ ਹੌਲੀ ਮੇਰੇ ਵੀਹ ਵੀ ਵਿਕ ਗਏ। ਫਿਰ ਹੁਣ ਮੈਂ ਸੌਆਂ 'ਚ ਲੱਗ ਗਿਆ ਵੱਢਣ। ਹੁਣ ਮੇਰਾ ਦਿਲ ਖੁੱਲ ਗਿਆ, ਮਤਲਬ ਮੈਨੂੰ ਵੀ ਪਿਆਰ ਆਉਣ ਲੱਗ ਗਿਆ ਵੀ ਯਾਰ ਮੈਨੂੰ ਜਿਹੜਾ ਬੰਦਾ ਆ ਕੇ ਕਹਿੰਦਾ ਵੀਰ ਜੀ ਵੀ ਆਹ ਲੈਣ ਦੇ ਵਿੱਚ ਜਾਨਵਰ ਵੜ ਗਿਆ ਤਾਂ ਮੈਨੂੰ ਬੜਾ ਚਾਅ ਚੜਦਾ ਵੀਰੇ ਯਾਰ ਵੀ ਵਧੀਆ ਤੈਂ ਆਪਦਾ ਦਾ ਘਰ ਬਣਾਇਆ ਹੋਇਆ, ਕਿਸੇ ਲਈ ਵੀ ਬਣਾ ਕੇ ਦਿੱਤਾ ਆ, ਬਹੁਤ ਵਧੀਆ ਕੀਤਾ ਤੈਨੇ ਇਹ। ਉਹਦੇ ਕਰਕੇ ਵੀਰ ਜੀ ਹੁਣ ਖੁਸ਼ੀ ਇੰਨੀ ਹੋਈ ਵੀ ਜਿੰਨੀ ਕਹਿ ਦੋ। ਹੁਣ ਦੇਖੋ ਮੈਂ ਪਲਾਈਆਂ ਲੈ ਕੇ ਆਇਆ ਸੀ ਕੱਲ, ਹੁਣ ਉਹਨੇ ਜਿੰਨੀਆਂ ਪਲਾਈਆਂ ਨੇ ਉਨਾ ਹੀ ਮਾਲ ਮੈਂ ਫੇਰ ਵੱਢੂੰਗਾ, ਕੋਈ ਹੋਰ ਚੀਜ਼ ਨਹੀਂ ਬਣਾਉਂਦਾ ਜੀ, ਇਹੀ ਬਣਾਉਣਾ ਜੀ। ਇਹਨਾਂ ਦੇ ਸਿਰ ਤੇ ਜੇ ਮੇਰਾ ਦਾਲ ਫੁਲਕਾ ਚੱਲਦਾ, ਇਹਨਾਂ ਦੇ ਸਿਰ ਤੇ ਮੈਂ ਬੱਚਿਆਂ ਦੀ ਪੜ੍ਹਾਈ ਕਰਦਾ, ਵਧੀਆ ਚੱਲਦਾ ਜੀ ਰੱਬ ਦੀ ਕਿਰਪਾ ਨਾਲ। ਗਿਟਾਰ ਦਾ ਲਗਾਇਆ ਸੀਗਾ, ਜਿਵੇਂ ਮੈਂ ਗਿਟਾਰ ਲਗਾਇਆ ਸੀਗਾ, ਉਹਦੇ ਵਿੱਚ ਜਦੋਂ ਮੈਂ ਲਗਾਇਆ ਜੀ ਉੱਲੂ ਵੜ ਗਿਆ ਕਿ ਪਹਿਲੇ ਦਿਨ ਉੱਲੂ ਵੜਿਆ ਪਿਆ। ਮੈਂ ਉੱਲੂ ਮੈਂ ਗੌਰ ਨਹੀਂ ਕਰੀ ਜੀ, ਉਹਦੇ ਵਿੱਚ ਮੈਨੂੰ ਦਿਖੀ ਨਹੀਂ ਵੀ ਕੀ ਵੜਿਆ ਪਿਆ। ਗਿਟਾਰ ਚੁਸਤ ਦੀ ਗਿਟਾਰ ਉਰੇ ਆ ਗਈ ਜੀ, ਇੱਥੇ ਮੇਰੇ ਅੱਡੇ ਲਵੇ ਖੜ ਗਿਆ ਕਿ ਮੈਂ ਗੌਰ ਨਾ ਕਰੀ। ਉਹਨੇ ਆ ਕੇ ਠੁੰਗਾ ਮਾਰਨ ਲੱਗ ਗਈ ਜੀ ਵੀਰ ਜੀ ਉਹ। ਜਾਂ ਮੈਂ ਦੇਖਿਆ, ਮੈਂ ਕਿਹਾ ਯਾਰ ਕੋਈ ਗੱਲ ਆ, ਇਹਦੇ ਵਿੱਚ ਕੁਝ ਵੜਿਆ ਪਿਆ। ਜਦ ਮੈਂ ਟੇਬਲ ਲਾਇਆ ਉਹਦੇ ਵਿੱਚ ਉੱਲੂ ਬੈਠਾ ਜੀ ਵੜਿਆ। ਫਿਰ ਮੈਂ ਡੱਕਾ ਚੱਕਿਆ, ਡੱਕਾ ਚੱਕ ਕੇ ਮੈਂ ਥੱਲੋਂ ਖੋਦ ਮਾਰੀ ਉਹਦੇ, ਜਾਂ ਖੋਦ ਮਾਰੀ ਉਹ ਇੱਕੋ ਲਖਤ ਨਿਕਲ ਗਿਆ। ਗਿਟਾਰ ਨੇ ਆ ਕੇ ਆਪਦਾ ਘਰ ਜਿਹਦੇ ਸਾਂਭ ਲਿਆ ਵੀਰ ਜੀ ਉਹਨੇ, ਜਿਹਦੇ ਨਿਉ ਧਰਤੀ ਆਪਦੀ ਡੱਕਾ ਲਿਆ, ਡੱਕਾ ਲਿਆ ਕੇ ਵਿੱਚ ਲੱਗੀ ਬੈਠਣ। ਉਹ ਇੱਕ ਨੂੰ ਰਾਖੀ ਬਿਠਾ ਜਾ ਕਰੇ, ਇੱਕ ਬੈਠਾ ਕਰੇ, ਇੱਕ ਚੁੱਕ ਕੇ ਲੈ ਕੇ ਆਇਆ ਕਰੇ। ਉਹਨਾਂ ਨੇ ਦੋਵਾਂ ਨੇ ਕਬਜ਼ਾ ਕਰਿਆ ਹੋਇਆ ਜੀ। ਉਹ ਹੁਣ ਉੱਲੂ ਕੱਢਤਾ ਉਹਨੇ ਬਾਹਰ, ਹੁਣ ਉਹ ਉੱਲੂ ਨੇ ਘੁੱਗੀ ਕੱਢਤੀ ਜੀ ਬਾਹਰ। ਹੁਣ ਉਹ ਘੁੱਗੀ ਖਾਤਰ ਵੀ ਲਾਉਣਾ ਪਊਗਾ ਜੀ ਕੋ। ਹੁਣ ਉਹਦੇ ਵਿੱਚ ਉੱਲੂ ਲੱਗ ਗਿਆ ਹੁਣ ਵੀਰ ਜੀ। ਹਾਂਜੀ। ਫਿਰ ਇੱਕ ਪਾਣੀ ਦਾ ਪ੍ਰੋਜੈਕਟ ਲਾਇਆ ਸੀਗਾ ਮੈਂ ਇਹਦੇ ਉੱਪਰ ਜੀ। ਉਹ ਬੱਚੇ ਬੱਚਾ ਥੱਲੇ ਗਿਰ ਗਿਆ ਸੀ, ਫਿਰ ਮੈਂ ਇਹਦੇ ਨੀਚੇ ਡਬਲ ਸੱਤ ਬਣਾਤੀ। ਮੈਂ ਕਿਹਾ ਬੱਚਾ ਨਾ ਥੱਲੇ ਗਿਰੇ, ਆਪਣੇ ਬੱਚੇ ਵਰਗੇ ਸੱਟੇ ਤੇ ਬਹੁਤ ਕਸੂਤੀ ਲੱਗੂ ਜੀ, ਉੱਪਰੋਂ ਗਿਰ ਗਿਆ ਚਾਲੀ ਫੁੱਟ ਤੋਂ ਉੱਚਾ ਗਿਰੂਗਾ ਇਹ। ਉਹ ਚਲੋ ਜੀ ਮੈਂ ਮੌਕਾ ਸਾਂਭ ਕੇ ਤੇ ਫੱਟਾ ਲਗਾ ਕੇ ਥੱਲੇ ਉਹਦੇ ਆਲੇ ਦੁਆਲੇ ਬਾਦਰਾ ਕਰਕੇ ਵਿੱਚ ਪੈਂਦਾ ਹੋ ਗਿਆ, ਹੋਰ ਉੱਥੇ ਬੈਠਣ ਲੱਗ ਗਿਆ ਜੀ। ਉਦੋਂ ਬਾਅਦ ਫਿਰ ਮੈਂ ਪਾਣੀ ਦਾ ਪ੍ਰੋਜੈਕਟ ਲਾਇਆ ਜੀ। ਇੱਕ ਚਰਖੜੀ ਬਣਾਈ ਜੀ ਲੱਕੜ ਦੀ ਛੋਟੀ ਜੀ, ਮੋਟਰ ਦੇ ਵਿੱਚੋਂ ਕੱਢੀ ਮੋਟਰ, ਜਿਵੇਂ ਆਪਣੇ ਡੈਕ ਦੀ ਮੋਟਰ ਹੁੰਦੀ ਹੈ ਜੀ, ਉਹ ਡੈਕ ਦੀ ਮੋਟਰ ਦੀ ਚਰਖੜੀ ਹੁੰਦੀ ਆ, ਉਹਦੇ ਉੱਪਰ ਮੈਂ ਰੋਜ਼ ਹੀ ਪਾਣੀ ਖਿੱਚ ਕੇ ਕੋਈ ਮੈਂ ਆਪਣੇ ਖੂਹ ਦੇ ਵਿੱਚੋਂ ਟਿੰਡਾ ਕੱਢ ਦਿੰਦੇ ਤੇ ਰੋਜ਼ ਬਦਲਾ ਸਦਲੀ ਪਾਣੀ ਦੇ ਪਾਣੀ ਬਚਾਉਂਦਾ ਕਰਤਾ ਜੀ ਉੱਪਰ। ਹਾਂ ਵੀਰ ਜੀ। ਵੀਰ ਜੀ, ਜਿਹੜੇ ਕਹਿੰਦੇ ਨੇ ਦਰਖਤ ਲਗਾਓ, ਮੈਂ ਕਹਿੰਦਾ ਵੀ ਤੁਸੀਂ ਆਲਣੇ ਲਗਾਓ। ਦਰਖਤ ਤਾਂ ਦੇਖੋ ਲੋਕ ਅੱਗ ਲਾ ਕੇ ਵੀਰੇ ਫੂਕ ਦਿੰਦੇ ਨੇ, ਉਦੋਂ ਬਾਅਦ ਲੋਕ ਵੱਢਣ ਤੱਕ ਵੀ ਜਾਂਦੇ ਨੇ, ਆਪਦੇ ਵੱਢਣ ਲਈ ਅੱਗ ਲਾਏ ਆਉਂਦੇ ਨੇ ਉਹਨੂੰ ਦੋ ਦਿਨ ਪਹਿਲੇ ਵੀ ਇਹ ਆਪਾਂ ਨੇ ਵੱਢ ਕੇ ਲੈ ਕੇ ਜਾਣਾ ਜਾਂ ਸੁੱਕ ਜਾਂਦਾ ਦਰਖਤ, ਉਹਦੇ ਅੱਗ ਲਾ ਕੇ ਉਦੋਂ ਬਾਅਦ ਚੱਕ ਲਿਆਉਂਦੇ ਨੇ। ਜਿਹੜਾ ਸੇਕ ਆ ਵੀਰ ਜੀ, ਆਪਣੇ ਅੱਗ ਦਾ ਕਿੰਨਾ ਸੇਕ ਹੁੰਦਾ ਆਪਾਂ ਖੜ ਨਹੀਂ ਸਕਦੇ। ਉਹ ਆਂਡਿਆਂ ਤੇ ਵੀ ਸੇਕ ਪੈਂਦਾ, ਉਹਨਾਂ ਦੇ ਬੱਚਿਆਂ ਤੇ ਵੀ ਅਸਰ ਪੈਂਦਾ, ਮਰੇ ਜਾਂਦੇ ਨੇ ਜੀ। ਜੇ ਇਹ ਚੀਜ਼ ਲੱਗੀ ਹੋਊਗੀ ਤਾਂ ਉਹਦੇ ਖਾਤਰ ਸੇਫਟੀ ਪੂਰੀ ਆ ਜੀ, ਉਹਨੂੰ ਕਿਸੇ ਪਾਸੇ ਸੇਕ ਨਹੀਂ ਪੈਣਾ ਵੀਰ ਜੀ। ਹਾਂਜੀ, ਇਹ ਕੀਮਤ ਕੋਈ ਜ਼ਿਆਦਾ ਨਹੀਂ ਕਿ ਸਭ ਕੋਈ ਦੋ ਸੌ ਦਾ ਜੀ, ਕੋਈ ਦੋ ਸੌ ਤੀਹ ਦਾ, ਕੋਈ ਸੌ ਦਾ ਜੀ। ਆਹ ਹੁਣ ਮਟਕਾ ਜੀ, ਆਹ ਇਹ ਸੱਠ ਰੁਪਈਆਂ ਦੀ ਹੈ ਜੀ ਇਕੱਲਾ। ਹਾਂਜੀ, ਜਿਵੇਂ ਆਹ ਆਪਣੇ ਚਿੜੀ ਹੋਊਗੀ ਜੀ ਵੀਰ ਜੀ, ਬੁਲਬੁਲ ਦੇਸੀ ਚਿੜੀ ਹੋਊਗੀ ਜੀ। ਇਹ ਚਿੜੀ ਤਾਂ ਐਂ ਸਮਝ ਲਓ ਵੀ ਤੁਸੀਂ ਲਾਉਣ ਸਾਰੇ ਚਿੜੀ ਆਉਂਦੀ ਆ ਤੇ ਇੰਨੀ ਖੁਸ਼ਬੂ ਆਉਂਦੀ ਆ ਉਹਨੂੰ ਪਤਾ ਨਹੀਂ ਵੀ ਆਲਣ ਦਾ ਸੁਰਾਖ ਛੋਟਾ ਜੀ ਇੱਕ ਤਾਂ ਇਹਦੇ ਵਿੱਚ ਹੋਰ ਜਾਨਵਰ ਮੂੰਹ ਨਹੀਂ ਪਾਉਂਦੇ, ਉਹਦੀ ਸੇਫਟੀ ਆਹ ਵੀਰ ਜੀ। ਇੱਕ ਮੇਰੇ ਲਈ ਉਹ ਜਮੀ ਛੋਟਾ ਜਿਹਾ ਮੂੰਹ ਵਾਲਾ ਪਿਆ ਜੀ, ਉਹ ਬੁਲਬੁਲ ਚਿੜੀ ਖਾਤਰ, ਕਾਲੀ ਜੀ ਖਾਤਰ, ਉਹਦੇ ਵਿੱਚ ਤਾਂ ਦੇਖੋ ਆਪਣੀ ਉਂਗਲੀ ਵੀ ਨਹੀਂ ਪੈਂਦੀ ਹੈਗੀ, ਉਹਦੇ ਵਿੱਚ ਦੀ ਲੰਘ ਜਾਂਦੀ ਆ। ਇਹ ਜਿੰਨਾ ਮਤਲਬ ਤਰਾ ਸੁਰਾਖ ਇਹਨਾਂ ਦਾ ਤੰਗ ਹੋਊਗਾ, ਲਚਕ ਕੇ ਵੜੂਗਾ ਜਾਨਵਰ ਵੀਰ ਜੀ, ਉਨਾ ਹੀ ਵਧੀਆ ਉਹਨੂੰ ਫਿੱਟ ਬੈਠੂਗਾ, ਬੈਨੀਫਿਟ ਵੀ। ਜਿਵੇਂ ਹੁਣ ਖੰਭਾ ਦੇਖੋ ਕਿੰਨੀ ਉੱਚੀ ਆ, ਹੁਣ ਉਰੇ ਜੇ ਅੱਗ ਵੀ ਲਾਊਗਾ ਉੱਥੇ ਤੱਕ ਸੇਕ ਨੇ ਪਹੁੰਚਣਾ ਨਹੀਂ ਹੈਗਾ ਜੀ, ਨਹੀਂ ਪਹੁੰਚਣਾ, ਇੰਨਾ ਦਾ ਲਾਟ ਹੁੰਦੇ ਨੇ। ਜੇ ਆਪਾਂ ਖੇਤਾਂ ਦੇ ਵਿੱਚ ਦਰਖਤ ਲਵੇ ਹੁੰਦੇ ਨੇ ਜੀ ਆਪਣੇ, ਉਹ ਧੂਏ ਨਾਲੇ ਮਰ ਜਾਂਦੇ ਨੇ ਜੀ, ਅੱਖਾਂ 'ਚ ਪੈ ਪੈ।
ਅੱਛਾ, ਗਾਹਕ ਫਿਰ ਕਿੱਥੋਂ ਕਿੱਥੋਂ ਆਏ ਜਿਹੜੇ ਤੁਹਾਨੂੰ?
ਗਾਹਕ ਦਾ ਦੇਖੋ ਜੀ ਬਹੁਤ ਦੂਰੋਂ ਦੂਰੋਂ ਆਏ। ਇੱਕ ਮੇਰੇ ਲਈ ਵੀ ਭੀਖੀ ਮਾਨਸਾ ਹੋ ਗਿਆ, ਇੱਕ ਬੰਦਾ ਆਇਆ ਮੇਰੇ ਲਈ ਵੀ ਜੀ ਮੰਗਲਵਾਰ ਨੂੰ, ਮਾਂ ਵੀਰ ਜੀ ਨਮਸਤੇ, ਕਹਿੰਦਾ ਨਮਸਤੇ, ਕਹਿੰਦਾ ਪਹਿਲਾਂ ਪਾਣੀ ਪਿਲਾਓ, ਮੈਂ ਕਿਹਾ ਪੀਓ ਜੀ, ਮੈਂ ਠੰਡਾ ਲਿਆਂਦਾ, ਮੈਂ ਠੰਡਾ ਪੀਓ, ਕਹਿੰਦਾ ਠੰਡਾ ਨਹੀਂ ਪੀਣਾ ਪਾਣੀ ਪਿਲਾ ਦਿਓ, ਮੈਂ ਠੀਕ ਹੈ ਜੀ। ਉਹ ਮੇਰੇ ਲਈ ਜਲੰਧਰ ਤੋਂ ਆਏ ਜੀ ਬੰਦੇ, ਗਾਹਾਂ ਪੈਟਰੋਲ ਪੰਪ ਤੋਂ ਮੁੜ ਕੇ ਆਏ, ਕਹਿੰਦੇ ਵੀਰ ਜੀ ਯਾਰ ਤੈਨੂੰ ਸਾਨੂੰ ਸੋਹਣੀ ਲੱਗੀ ਚਿੜੀ ਚੀਆ, ਤੇਰਾ ਜਗ੍ਹਾ ਜਿਹੜੀ ਤੂੰ ਬੈਠਾ ਉਰੇ ਲਈ, ਇਹ ਆਪਦਾ ਧੰਦਾ ਲਈ ਬੈਠਾ, ਵੀ ਬਹੁਤ ਵਧੀਆ ਸੋਹਣਾ ਵੀ ਲੱਗਿਆ ਤੇ ਤੂੰ ਵੀ ਸੋਹਣਾ ਲੱਗਦਾ, ਕਹਿੰਦਾ ਕੰਮ ਕਰਦਾ ਉਰੇ। ਮੈਂ ਕਿਹਾ ਠੀਕ ਆ ਵੀਰ ਜੀ। ਕਹਿੰਦਾ ਇਹਨਾਂ ਦੀ ਕੀ ਕੀਮਤ ਆ? ਮੈਂ ਕਿਹਾ ਵੀਰ ਜੀ ਆਹ ਇੰਨੇ ਦਾ ਪਊਗਾ, ਉਹ ਦੂਸਰਾ ਇੰਨੇ ਦਾ ਆ। ਉਹ ਕਹਿੰਦਾ ਵੀ ਤੂੰ ਐਂ ਦੱਸ ਦੋ ਵੀ ਸਾਰਿਆਂ ਦਾ ਕੀ ਕੁਛ ਲਵੋਗੇ। ਇੱਕ ਮੇਰੇ ਲਈ ਕੱਲ ਆਇਆ ਵੀਰ ਜੀ, ਕੱਲ ਆਇਆ ਸੀਗਾ ਕਿਹੜੇ ਪਿੰਡੋਂ, ਉਹ ਨੌਰੇ ਤੋਂ ਆਇਆ ਸੀਗਾ ਜੀ। ਉਰੇ ਮੈਂ ਹੈ ਨਹੀਂ ਸੀ ਵੀਰ ਜੀ, ਗੱਡੀ ਖੜਾਈ ਵੀਰ ਨੇ, ਕਹਿੰਦਾ ਵੀਰ ਜੀ ਧਰ ਦੋ ਜਿੰਨੇ ਹੈਗੇ ਨੇ ਆਲਣੇ ਗਿਣ ਕੇ। ਇਹ ਘਰ ਦੇ ਕਹਿੰਦੇ ਵੀ ਮੈਂ ਹੈ ਨਹੀਂ ਸੀਗਾ, ਵੀ ਤੁਸੀਂ ਪੈਸੇ ਦਵੋ ਧਰ ਦਿੰਦੇ ਆ, ਵੀ ਧਰ ਦਿੰਦੇ ਵੀਰ ਜੀ ਸਾਰੇ, ਕਹਿੰਦਾ ਤਾਰ ਲਓ ਥੱਲੇ। ਫੇਰ ਕਹਿਣ ਲੱਗ ਗਿਆ ਨਹੀਂ ਰੇਟ ਵੱਧਦਾ ਜੀ, ਇਹ ਸਾਰੀ ਚੀਜ਼ ਚੋਂ ਰੇਟ ਘਟਾਓ, ਰੇਟ ਕਰਕੇ ਵੀ ਕਹਿਣ ਲੱਗ ਗਿਆ ਸਾਰੀ ਚੋਂ ਘਟਾਓ। ਫਿਰ ਮੈਂ ਕਿਹਾ ਜੇ ਮੈਂ ਹੁੰਦਾ ਉਹਨੂੰ ਕਹਿੰਦਾ ਵੀਰ ਜੀ ਤੁਸੀਂ ਸਾਰੀ ਲੈ ਜਾਓ, ਭਲਾ ਹੀ ਕਰੋ ਤੁਸੀਂ, ਸੋਨੇ ਲਾਉਣੀ ਨੇ, ਮੈਂ ਇੱਕ ਰੁਪਈਆ ਨਹੀਂ ਲੈਣਾ, ਤੁਸੀਂ ਲਾ ਦਿਓ ਕੋਈ ਗੱਲ ਨਹੀਂ। ਜੇ ਤੁਸੀਂ ਬਾਹਰਲੇ ਮੁਲਕ ਚ ਆਵੇਂ, ਅਸੀਂ ਪੰਜਾਬ ਚ ਰਹਿੰਦੇ ਹਾਂ, ਅਸੀਂ ਫਿਰ ਵੀ ਕਹਿੰਦੇ ਵੀ ਲਗਾਓ ਤੁਸੀਂ ਲੈ ਜਾਓ।
ਇਹ ਕਿਵੇਂ ਫਿਰ ਬਚਾਉਂਦੇ ਹੋ?
ਜਿਹੜੇ ਵੀਰ ਜੀ ਹੁਣ ਗਰਮੀ ਵਾਲੇ ਨੇ, ਦੇਖੋ ਗਰਮੀ ਵਾਲੇ ਦਾ ਮੈਂ ਸਰਾਕ ਉਹਨਾਂ ਦੇ ਇੱਕਣ ਰੱਖਿਆ ਵੀ ਨੇ ਵੀ ਗਰਮੀ ਦੇ ਹਵਾ ਪਾਵੇ, ਕ੍ਰੋਸਿੰਗ ਹੋਵੇ, ਗਲੀਆਂ ਵੀ ਕੱਢੀਆਂ ਵੀ ਨੇ। ਜਾਂ ਮੈਂ ਸਿਆਲ ਆ ਜਾਂਦਾ ਵੀਰ ਜੀ, ਇਹੀ ਫੱਟੀ ਮੈਂ ਨਾਲ ਲਾ ਦੇਣਾ, ਬਿਲਕੁਲ ਟੱਚ ਕਰ ਦੇਣਾ। ਹਾਂਜੀ, ਵੀ ਹਵਾ ਨਾ ਪਵੇ ਉਹਨਾਂ ਵਿੱਚ ਦੀ, ਜਾਨਵਰ ਦੇ ਕੋਈ ਬੱਚਾ ਨਾ ਮਰ ਜੇ ਠੰਡ 'ਚ।
ਅੱਛਾ।
ਹਾਂਜੀ।
ਇਹਦਾ ਕੋਈ ਹੁੰਦਾ ਵੀ ਇਹਦਾ ਮੂੰਹ ਕਿੱਧਰ ਨੂੰ, ਚੜ੍ਹਦੇ ਨੂੰ ਜਾਂ ਲਹਿੰਦੇ ਨੂੰ ਜਦੋਂ ਟੰਗਣਾ ਸੀ?
ਨਹੀਂ ਵੀਰ ਜੀ, ਉਹ ਆਪਦੇ ਵਹਿਮ ਨੇ। ਦੇਖੋ ਕਈ ਵਾਰੀ ਕੋਈ ਕਿਵੇਂ ਤਰੀਕੇ ਨਾਲ ਲਾਉਂਦਾ, ਕੋਈ ਕਿਵੇਂ ਤਰੀਕੇ ਨਾਲ ਲਾਉਂਦਾ। ਹੁਣ ਥੋੜੇ ਜਿਹੇ ਦਿਨ ਹੋ ਗਏ, ਅੱਜ ਤੋਂ ਪੰਦਰਾਂ ਵੀਹ ਦਿਨਾਂ ਦੀ ਗੱਲ ਹੈ ਜੀ, ਇੱਕ ਮੇਰੇ ਲਈ ਲੇਡੀਜ਼ ਆਈ ਤੇ ਇੱਕ ਉਹਦੇ ਨਾਲ ਪਤੀ ਜੀ ਉਹਨਾਂ ਦਾ। ਉਹ ਆ ਕੇ ਮੇਰੇ ਲਈ ਖੜ ਗਏ ਅੱਡੇ ਤੇ ਜੀ, ਕਹਿੰਦੇ ਵੀਰ ਜੀ ਵੀ ਇਹ ਦੱਸਣਾ ਪੈਂਦਾ ਜੀ ਵੀ ਇਹ ਕਿਹੜੇ ਕੰਮ ਖਾਤਰ। ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਕਿਹਾ ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ? ਕਹਿੰਦੇ ਪੰਜਾਬ 'ਚ। ਮੈਂ ਕਿਹਾ ਜੀ ਇਹ ਕਹਿੰਦੇ ਕਾਹਦੇ ਖਾਤਰ ਆ? ਮੈਂ ਕਿਹਾ ਜੀ ਚਿੜੀ ਖਾਤਰ। ਕਹਿੰਦੇ ਇਸਨੇ ਚਿੜੀ ਖਾਤਰ ਹੀ ਲੈਣਾ ਵੀ ਸਾਡਾ ਮੁੰਡੇ ਦਾ ਮੰਗਣਾ ਨਹੀਂ ਹੋ ਰਿਹਾ। ਮੈਂ ਕਿਹਾ ਜੀ ਫਿਰ ਤੁਸੀਂ ਲਗਾ ਦਿਓ, ਕੋਈ ਗੱਲ ਨਹੀਂ, ਮੰਗਣਾ ਹੋ ਜਾਊਗਾ, ਤੁਸੀਂ ਲਗਾ ਕੇ ਦੇਖ ਲਓ, ਮੰਗਣਾ ਵੀ ਹੋ ਜਾਊਗਾ ਜੀ। ਉਹ ਲੈ ਗਏ ਜੀ ਮੇਰੇ ਤੋਂ ਦੋ। ਉਹ ਕਹਿੰਦੇ ਯਾਰ ਮੰਗਣਾ ਵੀ ਹੋ ਗਿਆ, ਚਿੜੀ ਵੀ ਲੱਗੀ ਬੈਠਣ।
ਜਿਹੜੀ ਪੁੰਨ ਨਾਲੇ ਫਲੀ।
ਨਾਲੇ ਪੁੰਨ ਨਾਲੇ ਫਲੀਆਂ, ਦੋਏ ਕੰਮ ਹੋ ਗਏ ਵੀਰ ਜੀ ਉਹਨਾਂ ਦੇ।
ਅੱਛਾ।
ਮੈਂ ਕਿਹਾ ਜੀ ਫਿਰ ਹੁਣ ਮੈਨੂੰ ਸ਼ਗਨ ਕੀ ਦਵੋਗੇ? ਕਹਿੰਦਾ ਜੋ ਕੋਈ ਮਰਜ਼ੀ ਲੈ ਲਿਓ ਭਾਈ। ਕਹਿੰਦੇ ਤੇਰੀ ਦੁਕਾਨ ਤੋਂ ਲੈ ਕੇ ਜਾਣਾ ਸੀਗਾ, ਦੇਖੋ ਨਾਲੇ ਚਿੜੀਆਂ ਲੱਗ ਗਈਆਂ ਬੈਠਣ, ਨਾਲੇ ਮੰਗਣਾ ਹੋ ਗਿਆ ਜੀ ਉਹਦਾ। ਹਾਂਜੀ ਵੀਰ ਜੀ।
ਕੁਦਰਤ ਆ ਜਿਹੜੀ ਆਪਾਂ ਨੂੰ ਫਿਰ ਉਹੀ ਦਿੰਦੀ ਆ ਜੋ ਅਸੀਂ।
ਹਾਂਜੀ। ਉਹ ਇੰਨੀ ਖੁਸ਼ੀ ਹੋਈ ਜੀ ਉਹਨਾਂ ਤੇ, ਕਹਿੰਦੀ ਵੀਰ ਜੀ ਹੁਣ ਬਸ ਵਿਆਹ ਜਿੱਦਣ ਹੋ ਗਿਆ ਤੁਹਾਨੂੰ ਜ਼ਰੂਰ ਬੁਲਾਵਾਂਗੇ, ਨਾਲੇ ਹੋਰ ਅਸੀਂ ਦਵਾਵਾਂਗੇ ਬਰਾਤੀ ਸੱਜਣਾਂ ਨੂੰ ਵੀ। ਮੈਂ ਕਿਹਾ ਠੀਕ ਆ ਵੀਰ ਜੀ।
ਤੁਹਾਡੀ ਸੱਚੀ ਕਿਰਤ ਹੈ ਤੇ ਨਾਲ ਕੁਦਰਤ ਦਾ ਸੁਨੇਹਾ ਹੈ।
ਹਾਂ ਵੀਰ ਜੀ, ਹਾਂ।
ਸ਼ੁਕਰੀਆ ਜੀ ਬਹੁਤ ਬਹੁਤ।